ਅੱਜ ਦੀ ਮੀਟਿੰਗ ਦੁਆਬਾ ਜ਼ੋਨ ਦੇ ਸਾਰੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਦੀ ਮੀਟਿੰਗ ਕੀਤੀ ਗਈ ਹੈ। ਅਸੀਂ ਇਹਨਾਂ ਨ- ਆਉਣ ਵਾਲੇ ਸਮੇਂ ਦੇ ਵਿੱਚ ਸਰਗਰਮੀਆਂ ਤੇਜ਼ ਕਰ ਰਹੇ ਹਾਂ।
ਸਮੇਂ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਆ ਪਾਰਟੀ ਦੇ ਢਾਂਚੇ ਨੂੰ ਜਿਹੜਾ ਚੁਸਤ ਦਰੁਸਤ ਕਰਨ ਦੇ ਵਾਸਤੇ ਉਹ ਹੋਣੀਆਂ ਆ, ਤੇ ਭਵਿੱਖ ਦੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋ- ਚੋਣਾਂ ਆਉਣ ਜਾ ਰਹੀਆਂ ਆ, ਉਹਦੇ ਜਿਹੜੇ ਬਾਕੀ ਰਹਿੰਦੇ ਦਿਨ ਆ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਸਿੱਖ ਸੰਗਤ ਨੂੰ ਅਪੀਲ ਕਰਦੇ ਆ ਕਿ ਉਹ ਜਿਹੜੀ ਵੋਟਾਂ ਜਿਹੜੀਆਂ ਉਹ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਈਆਂ ਜਾਣ, ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਾ ਭ੍ਰਿਸ਼ਟ ਢਾਂਚਾ ਆ ਉਹ 'ਤੇ ਗੁਰਸਿੱਖ ਜਿਹੜੇ ਆ ਉਹ ਕਾਬਜ ਹੋ ਕੇ ਇਸ ਸੰਸਥਾ ਦੀ ਜਿਹੜੀ ਆ ਸਿੱਖੀ ਦੀ ਸੇਵਾ ਲਈ ਵਧੀਆ ਤਰੀਕੇ ਨਾਲ ਸਰਬੱਤ ਦੇ ਭਲੇ ਦੇ ਲਈ ਜਿਹੜੀ ਉਹਦੀ ਉਹ ਵਰਤੋਂ ਜਿਹੜੀ ਕੀਤੀ ਜਾ ਸਕੇ। ਇਹਦੇ ਲਈ ਸਾਡਾ ਜਿਹੜਾ ਆ ਭਵਿੱਖ ਦਾ ਜਿਹੜਾ ਪ੍ਰੋਗਰਾਮ।
ਆਗੂ ਸਾਹਿਬਾਨ, ਅਹੁਦੇਦਾਰ ਸਾਹਿਬਾਨ ਪਹੁੰਚੇ ਨੇ। ਮੈਂ ਸਾਰੇ ਹੀ ਅਹੁਦੇਦਾਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜੀ ਅਤੇ ਆਸ ਕਰਦਾ ਕਿ ਇਹ ਜਿਹੜੀਆਂ ਮੀਟਿੰਗਾਂ ਨੇ ਭਵਿੱਖ ਦੇ ਵਿੱਚ ਇਸੇ ਤਰ੍ਹਾਂ ਅੱਗੇ ਵੀ ਹੁੰਦੀਆਂ ਰਹਿਣਗੀਆਂ ਅਤੇ ਜੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪਾਰਟੀ ਦਾ ਮਿਆਰ ਡਿੱਗ ਚੁੱਕਿਆ, ਉਸ ਨੂੰ ਉੱਚਾ ਚੁੱਕਣ ਦੇ ਲਈ ਆਪਣਾ ਅਹਿਮ ਯੋਗਦਾਨ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੁਆਬਾ ਜ਼ੋਨ ਦੇ ਨਵੇਂ ਅਹੁਦੇਦਾਰਾਂ ਦੀ ਚੋਣ ਕਰਨ ਲਈ ਪਾਰਟੀ ਦੇ ਸਾਰੇ ਵਿੰਗਾਂ ਨੂੰ ਵੱਡੇ ਪੱਧਰ ਤੇ ਸਰਗਰਮ ਕਰਨ ਲਈ ਅਤੇ ਆਗਾਮੀ ਆ ਰਹੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸੰਬੰਧੀ ਵਿਚਾਰ ਵਟਾਂਦਰਾ ਕਰਨ ਲਈ ਉੱਚ ਪੱਧਰੀ ਮੀਟਿੰਗ ਕੌਮੀ ਬੁਲਾਰਾ ਡਾਕਟਰ ਹਰਜਿੰਦਰ ਸਿੰਘ ਜੱਖੂ, ਕੌਮੀ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪ੍ਰਧਾਨਗੀ ਹੇਠ ਸਥਾਨਕ ਕਿੰਗ ਹੋਟਲ ਫਗਵਾੜਾ ਨਜ਼ਦੀਕ ਸਪਰੋੜ ਵਿਖੇ ਹੋਈ। ਮੀਟਿੰਗ ਵਿੱਚ ਸਰਦਾਰ ਸਰਬਜੀਤ ਸਿੰਘ ਖਾਲਸਾ, ਸੁੱਚਾ ਸਿੰਘ ਬਿਸ਼ਨਪੁਰ, ਗੁਰਨਾਮ ਸਿੰਘ ਸਿੰਗੜੀਵਾਲਾ, ਰੇਸ਼ਮ ਸਿੰਘ ਪੱਪੀ, ਗੁਰਦਿਆਲ ਸਿੰਘ ਮਾਨਾਵਾਲੀ, ਕੁਲਦੀਪ ਸਿੰਘ ਨੂਰ, ਮਨਪ੍ਰੀਤ ਸਿੰਘ ਬੱਲ, ਸੁਖਜੀਤ ਕੌਰ ਭਬਿਆਣਾ, ਮੋਹਨ ਸਿੰਘ ਬੱਲ, ਬਲਵੀਰ ਸਿੰਘ ਬਸਰਾ, ਮਨਜੀਤ ਸਿੰਘ, ਕਰਤਾਰ ਸਿੰਘ ਡਰੋਲੀ, ਰਣਜੀਤ ਸਿੰਘ, ਜਗਰੂਪ ਸਿੰਘ, ਗੁਰਪ੍ਰੀਤ ਸਿੰਘ ਆਦਿ ਸ਼ਾਮਲ ਹੋਏ। ਇਸ ਮੌਕੇ ਡਾਕਟਰ ਹਰਜਿੰਦਰ ਸਿੰਘ ਜੱਖੂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੱਡੇ ਪੱਧਰ ਤੇ ਵੋਟਾਂ ਬਣਾਉਣ ਲਈ ਆਗੂਆਂ ਤੇ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਡਾਕਟਰ ਰਜਿੰਦਰ ਜੱਖੂ ਨੇ ਅੱਗੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਨਗਰ ਨਿਗਮਾਂ ਦੀਆਂ ਚੋਣਾਂ, ਨਗਰ ਕੌਂਸਲ ਅਤੇ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਤਕੜੇ ਹੋ ਕੇ ਪਾਰਟੀ ਵੱਲੋਂ ਲੜੀਆਂ ਜਾਣਗੀਆਂ, ਤਾਂ ਜੋ ਇਹਨਾਂ ਸਾਰੀਆਂ ਚੋਣਾਂ ਨੂੰ ਜਿੱਤ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਜੀ ਦੇ ਹੱਥ ਮਜ਼ਬੂਤ ਕੀਤੇ ਜਾਣ। ਮੀਟਿੰਗ ਦੇ ਅਖੀਰ ਹਲਕਾ ਇੰਚਾਰਜ ਫਗਵਾੜਾ ਸਰਦਾਰ ਕੁਲਦੀਪ ਸਿੰਘ ਨੂਰ ਨੇ ਦੁਆਬਾ ਜ਼ੋਨ ਦੇ ਸਾਰੇ ਦਰਜਾ ਬਾ ਦਰਜਾ ਅਹੁਦੇਦਾਰਾਂ ਅਤੇ ਮੈਂਬਰਾਂ ਦਾ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਧੰਨਵਾਦ ਕੀਤਾ। ਦੇਖੋ Phagwara Bulletin twenty four News T V ਲਈ ਗੁਰਦਿਆਲ ਸਿੰਘ ਮਾਨਾਵਾਲੀ ਦੀ ਰਿਪੋਰਟ। ਹਾਂਜੀ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਜੀ, ਕਿਸ ਸੰਬੰਧ 'ਚ ਰੱਖੀ ਆ?
ਅੱਜ ਦੀ ਮੀਟਿੰਗ ਦੁਆਬਾ ਜੋਨ ਦੇ ਸਾਰੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਦੀ ਮੀਟਿੰਗ ਕੀਤੀ ਗਈ ਹੈ। ਅਸੀਂ ਇਹਨਾਂ ਨ- ਆਉਣ ਵਾਲੇ ਸਮੇਂ ਦੇ ਵਿੱਚ ਸਰਗਰਮੀਆਂ ਤੇਜ਼ ਕਰ ਰਹੇ ਹਾਂ ਤੇ ਜ਼ਿਲ੍ਹਾ ਜਥੇਬੰਦੀਆਂ ਦਾ ਪੁਨਰਗਠਨ ਹੋ ਰਿਹਾ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਇੰਚਾਰਜਾਂ ਦੀਆਂ ਵੀ ਨਿਯੁਕਤੀਆਂ ਕਰਨ ਜਾ ਰਹੇ ਹਾਂ। ਯੂਥ ਵਿੰਗ, ਅ, ਇਸਤਰੀ ਅਕਾਲੀ ਦਲ, ਸਮੁੱਚੀ ਜਿਹੜੀ ਆ ਪਾਰਟੀ ਦੀ ਸਰਗਰਮੀ ਤੇਜ਼ ਕਰਨ ਲੱਗੇ ਹਾਂ। ਉਸ ਸੰਬੰਧ ਦੇ ਵਿੱਚ ਅਸੀਂ ਲੰਬੀਆਂ ਜਿਹੜੀਆਂ ਸਾਡੇ ਆਪਸ ਵਿੱਚ ਡਿਸਕਸ਼ਨ ਹੋਈ ਆ ਤੇ ਬਹੁਤ ਜਲਦੀ ਅਸੀਂ ਨਵੀਂ ਜਿਹੜੀ ਲੀਡਰਸ਼ਿਪ ਉਭਾਰ ਰਹੇ ਹਾਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਗਾਮੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੋਂ ਇਲਾਵਾ ਨਗਰ ਪੰਚਾਇਤ, ਨਗਰ ਕੌਂਸਲ, ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਹਿੱਸਾ ਲਵੇਗੀ?
ਹਾਂ, ਬਿਲਕੁਲ ਹਿੱਸਾ ਲਵਾਂਗੇ। ਸਾਰੀਆਂ ਜਿਹੜੀਆਂ ਚੋਣਾਂ ਆਉਣਗੀਆਂ, ਉਹਨਾਂ ਸਾਡੀ ਪਾਰਟੀ ਦੇ ਉਮੀਦਵਾਰ ਹਿੱਸਾ ਲੈਣਗੇ।
ਠੀਕ ਹੈ ਜੀ। ਕੀ ਅਪੀਲ ਕਰਨੀ ਚਾਹੁੰਦੇ ਹੋ? ਕੀ ਅਪੀਲ ਕਰਨੀ ਚਾਹੁੰਦੇ ਹੋ ਸਿੱਖ ਕੌਮ ਨੂੰ?
ਅ, ਸਿੱਖ ਕੌਮ ਨੂੰ ਦੇਖੋ, ਅ, ਸਿੱਖ ਕੌਮ ਬਹੁਤ ਦੁਬਿਧਾ ਵਿੱਚ ਹੈ ਔਰ ਹਰ ਸਿੱਖ ਨੂੰ ਦੁੱਖ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਮਿਸ਼ਨ ਲੈ ਕੇ ਚੱਲਿਆ ਸੀਗਾ, ਉਸ ਮਿਸ਼ਨ ਨੂੰ ਕਰਪਸ਼ਨ ਤੇ ਗੁਰੂ ਤੋਂ ਬੇਮੁਖੀ ਜਿਹੜੀ ਕੀਤੀ ਗਈ ਹੈ ਬਾਦਲ ਅਕਾਲੀ ਦਲ ਨੇ, ਉਹਨੇ ਬਹੁਤ ਵੱਡਾ ਨੁਕਸਾਨ ਦਿੱਤਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿੱਖ ਪੰਥ ਨਾਲ, ਸਿੱਖ ਕੌਮ ਨਾਲ ਵਾਅਦਾ ਕਰਦਾ ਹੈ ਕਿ ਜਿਵੇਂ ਪਿਛਲੇ ਲੰਬੇ ਸਮੇਂ ਤੋਂ ਚਾਲੀਆਂ ਸਾਲਾਂ ਤੋਂ ਪੰਥਕ ਸਿਧਾਂਤਾਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਹਿਰਾ ਦਿੰਦਾ ਹੈ, ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਉਣ ਵਾਲੇ ਸਮੇਂ ਵਿੱਚ ਵੀ ਪੰਥਕ ਸਿਧਾਂਤਾਂ ਤੇ ਪਹਿਰੇਦਾਰੀ ਕਰਨੀ ਹੈ ਔਰ ਅਸੀਂ ਪੰਥ ਤੋਂ, ਸਿੱਖ ਕੌਮ ਤੋਂ ਪੂਰੇ ਸਹਿਯੋਗ ਦੀ ਮੰਗ ਕਰਦੇ ਹਾਂ।
ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣ ਰਹੀਆਂ ਨੇ, ਉਹਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਿੰਨਾ ਕੁ ਅਹ, ਤਰਜੀਹ ਦਿੱਤੀ ਜਾ ਰਹੀ ਹੈ? ਕਿੰਨੀਆਂ ਕੁ ਵੋਟਾਂ ਬਣਾਈਆਂ ਜਾ ਰਹੀਆਂ?
ਸਰਗਰਮੀ ਦੇ ਨਾਲ ਸਾਡੇ ਜਥੇਦਾਰ ਆਪੋ ਆਪਣੀ ਜਗ੍ਹਾ ਤੇ ਅ, ਵੋਟਾਂ ਬਣਾ ਰਹੇ ਨੇ।
ਹੂੰ, ਕਿੰਨੀਆਂ ਕੁ ਵੋਟਾਂ ਬਣ ਚੁੱਕੀਆਂ ਹੁਣ ਤੱਕ?
ਕਾਫੀ ਆਪਾਂ ਹਾਲੇ ਡਾਟਾ ਅਸੀਂ ਇਕੱਠਾ ਕਰਨਾ ਹੈ, ਪੂਰਾ ਕਲੀਅਰ ਨਹੀਂ ਹੈ, ਹਾਂ, ਪਰ ਵੋਟਾਂ ਬਣਾ ਰਹੇ ਹਾਂ।
ਹੂੰ ਠੀਕ ਹੈ। ਹਾਂਜੀ, ਜਿਹੜੀ ਅੱਜ ਮੀਟਿੰਗ ਰੱਖੀ ਗਈ ਆ, ਉਹਦੇ ਵਿੱਚ ਕੀ ਕੀ ਵਿਚਾਰ ਵਟਾਂਦਰਾ ਕੀਤਾ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਹਰਜਿੰਦਰ ਸਿੰਘ ਜੀ ਜੱਖੂ ਦੀ ਅਗਵਾਈ ਹੇਠ ਇਹ ਜਿਹੜੀ ਮੀਟਿੰਗ ਜਿਹੜੀ ਆ ਸਾਡੀ ਸੀਨੀਅਰ ਲੀਡਰਸ਼ਿਪ ਦੀ ਹੋਈ ਆ। ਇਸ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਆ ਪਾਰਟੀ ਦੇ ਢਾਂਚੇ ਨੂੰ ਜਿਹੜਾ ਚੁਸਤ ਦਰੁਸਤ ਕਰਨ ਦੇ ਵਾਸਤੇ, ਉਹ ਹੋਣੀਆਂ ਆ ਤੇ ਭਵਿੱਖ ਦੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋ- ਚੋਣਾਂ ਆਉਣ ਜਾ ਰਹੀਆਂ ਆ, ਉਹਦੇ ਜਿਹੜੇ ਬਾਕੀ ਰਹਿੰਦੇ ਦਿਨ ਆ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਉਹ ਜਿਹੜੀ ਵੋਟਾਂ ਜਿਹੜੀਆਂ ਉਹ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਈਆਂ ਜਾਣ, ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਾ ਭ੍ਰਿਸ਼ਟ ਢਾਂਚਾ ਆ, ਉਹ 'ਤੇ ਗੁਰਸਿੱਖ ਜਿਹੜੇ ਆ ਉਹ ਕਾਬਜ ਹੋ ਕੇ ਇਸ ਸੰਸਥਾ ਦੀ ਜਿਹੜੀ ਆ ਸਿੱਖੀ ਦੀ ਸੇਵਾ ਲਈ ਵਧੀਆ ਤਰੀਕੇ ਨਾਲ ਸਰਬੱਤ ਦੇ ਭਲੇ ਦੇ ਲਈ ਜਿਹੜੀ ਉਹਦੀ ਉਹ ਵਰਤੋਂ ਜਿਹੜੀ ਕੀਤੀ ਜਾ ਸਕੇ। ਇਹਦੇ ਲਈ ਸਾਡਾ ਜਿਹੜਾ ਭਵਿੱਖ ਦਾ ਜਿਹੜਾ ਪ੍ਰੋਗਰਾਮ ਹੈ।
ਕਿਹੜੇ ਕਿਹੜੇ ਮੁੱਦੇ ਹੋਣਗੇ?
ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀਆਂ ਪਿਛਲੇ ਦੋ ਹਜ਼ਾਰ ਗਿਆਰਾਂ ਤੋਂ ਜਿਹੜੀਆਂ ਚੋਣਾਂ ਜਿਹੜੀਆਂ ਉਹ ਹੋਈਆਂ ਸੀਗੀਆਂ, ਉਸ ਤੋਂ ਬਾਅਦ ਜਿਹੜੀਆਂ ਕੇਂਦਰ ਹਕੂਮਤ ਆ ਜਿਹੜੀ ਉਹ ਬਿਲਕੁਲ ਉੱਥੇ ਚੋਣਾਂ ਜਿਹੜੀਆਂ ਨਹੀਂ ਕਰਵਾ ਰਹੀ। ਤਿੰਨ ਸੌ ਅਠਾਈ ਸਰੂਪ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆ ਉਹ ਖੁਰਦ-ਬੁਰਦ ਕੀਤੇ ਆ, ਉਹਨਾਂ ਦਾ ਕੋਈ ਲੇਖਾ ਜੋਖਾ ਨਹੀਂ। ਉਹ ਸ਼੍ਰੋਮਣੀ ਕਮੇਟੀ ਦੇ ਵਿੱਚ ਭ੍ਰਿਸ਼ਟਾ ਬੜੀ ਵੱਡੀ ਪੱਧਰ ਦੇ ਉੱਤੇ ਆ। ਉਹ ਜਿਹੜੇ ਕਾਬਜ ਜਿਹੜੇ ਆ ਮਸੰਦ ਲਾਣਾ ਜਿਹੜਾ ਆ ਉਹ ਬਿਲਕੁਲ ਉੱਥੇ ਕੋਈ ਕਾਰਵਾਈ ਜਿਹੜੀ ਉਹ ਨਹੀਂ ਹੋ ਰਹੀ। ਉਹ ਸਾਰਾ ਜਿਹੜਾ ਆ ਇਹ ਤੋਂ ਨਿਜਾਤ ਪਾਉਣ ਲਈ ਸਿੱਖ ਕੌਮ ਔਰ ਸਹੀ ਵਰਤੋਂ ਚ ਗੁਰੂ ਜਿਹੜਾ ਗੁਰੂ ਘਰ ਦਾ ਜਿਹੜਾ ਦਸਵੰਧ ਹੈ ਉਹਦੀ ਵਰਤੋਂ ਕਰਨ ਦੇ ਲਈ ਅਸੀਂ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਵਿੱਚ ਅਸੀਂ ਜਿਹੜੇ ਆ ਆਪਣੇ ਜਿਹੜੇ ਉਮੀਦਵਾਰਾਂ ਨੂੰ ਲੈ ਕੇ ਆਵਾਂਗੇ।
ਸਿੰਗੜੀਵਾਲ ਜੀ, ਦੇਖਣ ਦੇ ਵਿੱਚ ਆਇਆ ਆਮ ਸਿੱਖ ਸੰਗਤਾਂ ਜਿਹੜੀਆਂ ਦਰਬਾਰ ਸਾਹਿਬ ਜਾਂਦੀਆਂ ਨੇ ਉਹਨਾਂ ਨੂੰ ਕਮਰੇ ਨਹੀਂ ਮਿਲਦੇ, ਜੇ ਮਿਲਦਾ ਹੈ ਤਾਂ ਕਿਸੇ ਨੂੰ ਸਿਫਾਰਸ਼ ਦੇ ਜ਼ਰੀਏ ਹੀ ਮਿਲਦਾ ਹੈ। ਕੀ ਅਕਾਲੀ ਦਲ ਅੰਮ੍ਰਿਤਸਰ ਇਹੋ ਜਿਹੀ ਜਿਹੜੀਆਂ ਅਕਾਲੀ ਦਲ ਬਾਦਲ ਵੱਲੋਂ ਚਲਾਈਆਂ ਗਈਆਂ ਹੈਗੀਆਂ ਨੇ ਗੱਲਾਂ, ਉਹਨਾਂ ਨੂੰ ਬੰਦ ਕਰੇਗਾ?
ਦੇਖੋ, ਤੁਹਾਨੂੰ ਦੱਸਿਆ ਕਿ ਮੈਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇ ਸਮੁੱਚੇ ਢਾਂਚੇ ਦੇ ਵਿੱਚ ਜਿਹੜੀ ਕਮਜ਼ੋਰੀ ਜਿਹੜੀ ਆ ਚੁੱਕੀ ਆ, ਉਹ ਚਾਹੇ ਸਰਾਵਾਂ ਦੇ ਤੁਸੀਂ ਗੱਲ ਕੀਤੀ ਆ ਵੀ ਕਮਰਿਆਂ ਦੀ ਆ, ਤੇ ਸਮੁੱਚੇ ਢਾਂਚੇ ਦੇ ਵਿੱਚ ਜਿਹੜੀ ਖਰਾਬੀ ਆ ਚੁੱਕੀ ਉਹਨੂੰ ਚੁਸਤ ਦਰੁਸਤ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਆ ਸਿਧਾਂਤਕ ਜਿਹੜੀ ਆ ਪਾਰਟੀ ਆ, ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਣ ਤੋਂ ਬਾਅਦ ਉੱਨੀ ਸੌ ਚੁਰਾਨਵੇਂ ਤੋਂ ਲਗਾਤਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਸਿਧਾਂਤਕ ਅਗਵਾਈ ਜਿਹੜੀ ਉਹ ਕੌਮ ਦੀ ਕਰਦੀ ਆ ਰਹੀ ਆ। ਤੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿੱਤ ਕੇ ਵੀ ਉੱਥੇ ਵੀ ਜਿਹੜਾ ਢਾਂਚਾ ਜਿਹੜਾ ਆ ਉਹ ਸਿੱਖ ਸਿਧਾਂਤਾਂ ਦੇ ਅਨੁਸਾਰ ਜਿਹੜਾ ਉਹ ਸੌਰਿਆ ਜਾਊਗਾ।
ਹਰਜਿੰਦਰ ਸਿੰਘ ਧਾਮੀ ਨੂੰ ਆਮ ਸਿੱਖ ਸੰਗਤਾਂ ਬਹੁਤ ਵਧੀਆ ਇਨਸਾਨ ਸਮਝਦੀਆਂ ਸੀ, ਕਿ ਤੁਹਾਡੇ ਹਿਸਾਬ ਨਾਲ ਉਹ ਹੈਗੇ ਨੇ ਵਧੀਆ?
ਦੇਖੋ, ਮੈਂ ਜਿਹੜੀ ਉਹਨਾਂ ਦੀ ਵੱਡੀ ਗੱਲ ਜਿਹੜੀ ਕੀਤੀ ਜਾਂਦੀ ਹੈ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣੀ ਨੌਜਵਾਨਾਂ ਦੇ ਜਿਹੜੇ ਕੇਸ ਬਹੁਤ ਲੜੇ ਆ, ਅਸੀਂ ਕਾਫੀ ਲੰਮੇ ਸਮੇਂ ਤੋਂ ਸਰਗਰਮ ਆ, ਲੇਕਿਨ ਅੱਜ ਤੱਕ ਕਦੇ ਵੀ ਸਾਨੂੰ ਉਹਨਾਂ ਨੇ, ਮੇਰੀ ਚੰਗੀ ਉਹਨਾਂ ਨਾਲ ਵਾਕਫੀਅਤ ਵਾ, ਸਾਨੂੰ ਅੱਜ ਤੱਕ ਕਦੀ ਨਹੀਂ ਕਿਹਾ ਵੀ ਗੁਰਨਾਮ ਸਿੰਘ ਜੀ ਅਸੀਂ ਤਕਰੀਬਨ ਜਦੋਂ ਵੀ ਕਿਸੇ ਨਾਲ ਕੋਈ ਜ਼ਿਆਦਤੀ ਹੁੰਦੀ ਆ ਅਸੀਂ ਉਹਦਾ ਪਿੱਛਾ ਕਰਨ ਦੀ ਕੋਸ਼ਿਸ਼ ਕਰੀ। ਸਾਨੂੰ ਤਾਂ ਅੱਜ ਤੱਕ ਕਦੀ ਕਿਸੇ ਦਾ ਇਹ ਉਹਨੇ ਕਿਹਾ ਨਹੀਂ ਉਹ ਵੀ ਆਓ ਅਸੀਂ ਤੁਹਾਡੀ ਜਿਹੜੀ ਆ ਉਹ ਫ੍ਰੀ ਅਮਦਾਦ ਕਰਦੇ ਆ।
ਹੂੰ
ਤੇ ਇਸ ਕਰਕੇ ਇਹ ਸਾਰੇ ਲਿਫਾਫੇਬਾਜ਼ੀ ਆ, ਨਾਲੇ ਇਹਨਾਂ ਨੂੰ ਕੋਈ ਹੱਕ ਹੀ ਨਹੀਂ ਹੈਗਾ ਪ੍ਰਧਾਨਗੀ ਲੈਣ ਦਾ, ਕਿਉਂਕਿ ਦੋ ਹਜ਼ਾਰ ਗਿਆਰਾਂ ਵਿੱਚ ਇਲੈਕਸ਼ਨ ਹੋਈ ਸੀ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਉਹ ਖਤਮ ਹੋ ਚੁੱਕੀ ਆ ਮਿਆਦ।
ਹੂੰ ਹੂੰ ਹੂੰ
ਸੰਗਤਾਂ ਦਾ ਉਹਨਾਂ ਨੂੰ ਸਮਰਥਨ ਹੀ ਨਹੀਂ ਆ, ਮੈਂ ਤਾਂ ਉਹਨਾਂ ਨੂੰ ਪ੍ਰਧਾਨ ਹੀ ਨਹੀਂ ਮੰਨਦਾ, ਬਾਕੀ ਗੱਲਾਂ ਤਾਂ ਬਹੁਤ ਦੂਰ ਦੀਆਂ।
ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਛੋਟੇ ਜਿਹੇ ਲਫ਼ਜ਼ਾਂ 'ਚ?
ਸਿੱਖ ਸੰਗਤਾਂ ਨੂੰ ਇਹੋ ਹੀ ਅਪੀਲ ਆ ਕਿ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਜਿਹਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੋਈ ਆ, ਇਸ ਵੇਲੇ ਜਿਹੜਾ ਭੰਬਲ ਭੂਸਾ ਸਿੱਖ ਕੌਮ ਦੇ ਅੰਦਰ ਪਿਆ ਹੋਇਆ ਆ ਅਕਾਲੀ ਦਲ ਦੇ ਪ੍ਰਤੀ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹਨਾਂ ਦੀ ਜਿਹੜੀ ਪਾਰਟੀ ਅਸਲੀ ਜਿਹੜੀ ਅਸਲੀ ਅਕਾਲੀ ਦਲ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ।
ਹੂੰ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਆ, ਉਹ ਬਹੁਤ ਬਖੂਬੀ ਜਿਹੜਾ ਆ ਕੌਮ ਦਾ ਜਿੱਥੇ ਰਾਸ਼ਟਰੀ ਪੱਧਰ ਤੇ, ਉੱਥੇ ਅੰਤਰਰਾਸ਼ਟਰੀ ਪੱਧਰ ਤੇ ਵੀ ਕੌਮ ਦੀ ਜਿਹੜੀ ਆ ਉਹ ਅਗਵਾਈ ਲਗਾਤਾਰ ਕਰਦੇ ਆ। ਤੇ ਮੈਂ ਕੌਮ ਨੂੰ ਅਪੀਲ ਕਰਦਾ ਕਿ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਾਥ ਦੇ ਕੇ ਅਤੇ ਜੋ ਆਪਣਾ ਜਿਹੜਾ ਅਕੀਦਾ ਆ, ਜੋ ਸਾਡਾ ਵਿਸ਼ਵਾਸ ਆ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਜਿਹੜੀ ਆਜ਼ਾਦੀ ਦੀ ਉਹ ਪ੍ਰਾਪਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੋਆਬਾ ਜੋਨ ਦੀ ਜਿਹੜੀ ਮੀਟਿੰਗ ਅੱਜ ਕੌਮੀ ਬੁਲਾਰੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਮੀਤ ਪ੍ਰਧਾਨ ਡਾਕਟਰ ਹਰਜਿੰਦਰ ਸਿੰਘ ਜੀ ਜੱਖੂ ਸਾਹਿਬ, ਉਹਨਾਂ ਦੀ ਪ੍ਰਧਾਨਗੀ ਦੇ ਹੇਠ ਕਿੰਗ ਹੋਟਲ ਸਪਰੋਰ ਵਿਖੇ ਇਹ ਹੋਈ ਹੈ, ਜਿਸ ਦੇ ਵਿੱਚ ਬਹੁਤ ਸਾਰੀਆਂ ਵਿਚਾਰਾਂ ਪਾਰਟੀ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ, ਵੋਟਾਂ ਬਣਾਉਣ ਦੇ ਲਈ ਅਤੇ ਵੱਖ-ਵੱਖ ਜਿਹੜੇ ਸਾਡੇ ਵਿੰਗ ਨੇ ਉਹਨਾਂ ਦੇ ਮਿਆਰ ਜਿਹੜੇ ਡਿੱਗ ਚੁੱਕੇ ਨੇ ਉਹਨਾਂ ਨੂੰ ਉੱਚਾ ਚੁੱਕਣ ਦੇ ਲਈ ਇੱਥੇ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਆਗੂ ਸਾਹਿਬਾਨ, ਅਹੁਦੇਦਾਰ ਸਾਹਿਬਾਨ ਪਹੁੰਚੇ ਨੇ। ਮੈਂ ਸਾਰੇ ਹੀ ਅਹੁਦੇਦਾਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜੀ ਅਤੇ ਆਸ ਕਰਦਾ ਕਿ ਇਹ ਜਿਹੜੀਆਂ ਮੀਟਿੰਗਾਂ ਨੇ ਭਵਿੱਖ ਦੇ ਵਿੱਚ ਇਸੇ ਤਰ੍ਹਾਂ ਅੱਗੇ ਵੀ ਹੁੰਦੀਆਂ ਰਹਿਣਗੀਆਂ ਅਤੇ ਜੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪਾਰਟੀ ਦਾ ਮਿਆਰ ਡਿੱਗ ਚੁੱਕਿਆ ਉਸ ਨੂੰ ਉੱਚਾ ਚੁੱਕਣ ਦੇ ਲਈ ਆਪਣਾ ਅਹਿਮ ਯੋਗਦਾਨ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।